ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਜਦੋਂ ਸਿਆਣੇ ਪੰਜਾਬ ਦੇ ਬੁੱਧੀਜੀਵੀ ਬੋਲਦੇ ਹੁੰਦੇ ਤੇ ਬੜੇ ਵਿਦਵਾਨ ਕਹਿੰਦੇ ਹੁੰਦੇ ਸੀ ਵੀ ਨਹੀਂ। ਆ ਭਈਆਂ ਦੇ ਮੁੱਦੇ ਤੇ ਅੱਜ ਗੱਲ ਕਰਨੀ ਹੈ। ਹਜੇ ਚਾਰ ਪੰਜ ਦਿਨ ਹੋ ਗਏ, ਉਹ ਚਾਰ ਸਾਲ ਦੇ ਬੱਚੇ ਨਾਲ ਦਰਿੰਦਗੀ ਭਰਿਆ ਜਿਹੜਾ ਇਹਨਾਂ ਨੇ ਸਲੂਕ ਕੀਤਾ, ਤੇ ਉਸ ਤੋਂ ਬਾਅਦ ਆ ਜਲੰਧਰ ਦੇ ਵਿੱਚ ਇੱਕ ਹੋਰ ਪ੍ਰਵਾਸੀ ਨੇ ਬੱਚੀ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹ ਕੰਮ ਰੁਕਣੇ ਨਹੀਂ, ਇਹ ਵਧਣੇ ਆ। ਸੋ ਸਾਡੇ ਪੰਜਾਬੀਆਂ ਨੂੰ, ਸਾਡੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ ਕਿ ਟਾਈਮ ਉੱਤੋਂ ਦੇਖ ਲਓ, ਖੜਾਂ ਦਾ ਹੀ ਮਾਰ ਹੇਠ ਪੰਜਾਬ ਆਇਆ ਪਿਆ ਤੇ ਸਾਰੇ ਉਧਰ ਡਟੇ ਆ ਤੇ ਇਹ ਇਹੋ ਜਿਹੇ ਕੰਮਾਂ ਤੇ ਸ਼ੁਰੂ ਹੋ ਗਏ ਆ। ਸੋ ਇਹ ਹੁਣ ਹੀ ਸਾਡੇ ਪੰਜਾਬੀ ਲੋਕ ਸ਼ਰਮ ਕਰ ਲੈਣ ਵੀ ਇਹਨਾਂ ਲੋਕਾਂ ਤੋਂ ਬਿਨਾਂ ਕੀ, ਜਦੋਂ ਇਹ ਨਹੀਂ ਆਉਂਦੇ ਉਦੋਂ ਤੁਹਾਡੇ ਕੰਮ ਨਹੀਂ ਚੱਲਦੇ, ਜਾਂ ਉਦੋਂ ਉਦੋਂ ਫੈਕਟਰੀਆਂ ਨਹੀਂ ਚੱਲਦੀਆਂ? ਚੱਲਦਾ ਸਭ ਕੁਝ ਹੀ ਆ। ਸੋ ਇਹ ਆ ਵੀ ਇੱਕ ਬਣਿਆ ਪਿਆ ਕਿ ਭਈਆਂ ਤੋਂ ਬਿਨਾਂ, ਇੱਕ ਉਹ ਗੰਜਾ ਜਿਹਾ ਜਲੰਧਰ ਦਾ ਕਿ ਲੁਧਿਆਣੇ ਦਾ, ਉਹ ਵਿੱਚ ਆ ਕੇ ਜੀ ਉਹ ਅਮਰੀਕਾ ਕੈਨੇਡਾ ਵੱਲ ਨੂੰ ਭੱਜ ਜਾਂਦੇ। ਉਹ ਕਮਲੇ, ਉਹ ਕੰਜਰੋ, ਜਦੋਂ ਸਾਡੇ ਇੱਥੋਂ ਜਾਂਦਾ ਨਾ ਕੋਈ ਉੱਥੇ ਤੇ ਪੱਚੀ ਤੋਂ ਤੀਹ ਲੱਖ ਰੁਪਈਆ ਉੱਥੇ ਲੈ ਕੇ ਜਾਂਦਾ, ਉਹ ਕੰਟਰੀ ਦੂਜੀ ਹੈ। ਉੱਥੇ ਬੜੇ ਕੰਮ ਕੀਤੇ ਆ। ਜੇ ਸਾਡੇ ਲੋਕ ਇੱਥੋਂ ਯੂਪੀ ਵੀ ਗਏ ਨਾ ਤੇ ਬੰਜਰ ਜ਼ਮੀਨਾਂ ਉਹਨਾਂ ਬਣਾਈਆਂ ਉੱਥੇ, ਬੰਜਰ ਜ਼ਮੀਨਾਂ ਨੂੰ ਬਿਜਾਈ ਵਾਲਾ ਕਰਕੇ ਤੇ ਫੇਰ ਉੱਥੇ ਬੈਠੇ, ਜੰਗਲਾਂ ਦੇ ਵਿੱਚ ਜਾ ਕੇ ਬੈਠੇ ਉਦੋਂ ਜਦੋਂ ਗਏ, ਪੁਰਾਣੀ ਹਿਸਟਰੀ ਕੱਢ ਕੇ ਵੇਖ ਲਓ। ਤੇ ਆਪਾਂ ਕਹੀ ਜਾਂਦੇ ਵੀ ਉਹ ਆ ਤੇ ਜੇ ਆ। ਹੁਣ ਇਹ ਕਦੇ ਕੁੜੀਆਂ ਦੇ ਘਰਾਂ ਤੱਕ ਆ ਗਏ। ਹੁਣ ਪਿੱਛੇ ਜੇ ਇੱਕ ਖਬਰ ਵੇਖੀ ਆ ਵੀ ਉਹ ਜ਼ਿਮੀਂਦਾਰਾਂ ਦੇ ਪਰਿਵਾਰ ਦੀ ਕੁੜੀ ਕੱਢ ਕੇ ਲੈ ਗਿਆ ਇੱਕ ਭਈਆ, ਠੀਕ ਹੈ। ਸੋ ਇਹ ਅੱਜ ਹੀ ਇਕੱਠੇ ਹੋ ਜਾਈਏ ਆਪਾਂ ਸਾਰੇ ਪੰਜਾਬੀ ਤੇ ਇਹਨਾਂ ਤੇ ਮੋਰਚਾ ਖੋਲੀਏ ਵੀ ਇਹ ਜਿਹੜੇ ਭਈਏ ਆ ਇਹਨਾਂ ਨੂੰ ਖਦੇੜਨਾ ਚਾਹੀਦਾ ਪੰਜਾਬ ਚੋਂ, ਨਹੀਂ ਤੇ ਪੰਜਾਬ ਦੇ ਬੱਚੇ ਸੁਰੱਖਿਅਤ ਨਹੀਂ ਹੈਗੇ। ਸੋ ਜਿਹਨੂੰ ਗੱਲਬਾਤ ਚੰਗੀ ਲੱਗੀ ਉਹ ਸ਼ੇਅਰ ਜ਼ਰੂਰ ਕਰਿਓ। ਵਿੱਚ ਤੁਹਾਨੂੰ ਮੈਂ ਫੋਟੋ ਲਾ ਦੂੰਗਾ ਜਲੰਧਰ ਵਾਲੇ ਅਕਾਊਂਟ ਦੀ ਵੀ ਤੇ ਉਹ ਵੀ। ਤੇ ਇੱਕ ਤੁਹਾਨੂੰ ਮੈਂ ਹੋਰ ਇੱਕ ਖਬਰ ਲਾਉਣਾ ਕਿ ਇਹ ਜੋ ਇਹਨਾਂ ਨੇ ਆਹ ਇੱਕ ਖਾਣ ਪੀਣ ਵਾਲਾ ਜਿਹੜਾ ਇਹਨਾਂ ਦਾ ਹੁੰਦਾ ਸਿਸਟਮ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਭਈਆਂ ਤੋਂ ਮੈਨੂੰ ਲੱਗਦਾ ਨਹੀਂ ਲੈ ਕੇ ਖਾਣੀਆਂ ਚਾਹੀਦੀਆਂ। ਆਹ ਰੋਜ਼ ਵੀਡੀਓ ਨਵੀਂ ਤੋਂ ਨਵੀਂ ਆਉਣ ਡਈ ਆ। ਸੋ ਇਹ ਵੀਡੀਓ ਤੇ ਗੌਰ ਕਰਿਓ। ਸੋ ਸ਼ੇਅਰ।